ਹੈ। ਇਹ ਸ਼ਬਦ ਬ੍ਰਹਮ ਵੇਦੀ ਦੇ ਅੰਦਰ ਵੀ ਸਮਝਾਇਆ ਗਿਆ ਹੈ ਕਿ ਸੰਤ ਮਤ ਦੇ ਅੰਦਰ ਇਹ ਨੌ ਨਰਾਤਿਆਂ ਤੋਂ ਕਿਆ ਭਾਵ ਹੈ। ਦਸਵਾਂ ਜਿਹਨੂੰ ਅਸੀਂ ਦੁਸਹਿਰਾ ਮੰਨ ਲੈਂਦੇ, ਉਹ ਸਾਡਾ ਦਸਵਾਂ ਗੁਪਤ ਮੰਡਲ ਹੈ, ਕਿਉਂਕਿ ਇਹੀ ਤਾਂ ਭੇਦ ਹੈ। ਜੇ ਸਾਡਾ ਸਮਾਜ ਇਸ ਇਸ ਮਾਰਗ ਦੇ ਨਾਲ ਆਪਾਂ ਨਹੀਂ ਜੁੜੇ ਹੈ ਤਾਂ ਸਮਾਜ ਦੇ ਅੰਦਰ ਬੜੇ ਵਾਦ ਵਿਵਾਦ ਇਸੇ ਕਰਕੇ। ਇਹ ਸਾਹਿਬ ਜਿਹੜਾ ਅਸੀਂ ਉਹ ਸਾਹਿਬ ਤੋਂ ਬੇਮੁਖ ਹੋ ਕੇ ਫਿਰ ਮਹਾਰਾਜ ਜੀ ਇੱਕ ਸ਼ਬਦ ਵਰਤਣ ਲੱਗਦੇ ਆ, ਕਹਿੰਦੇ ਕਿੰਕਰ ਕੀ ਕਿਰਤੀ ਕਰੈ ਸਾਹਿਬ ਬੇਮੁਖ ਜੀਵ। ਇਹ ਜੀਵ ਉਹ ਸਾਹਿਬ ਜੀ ਤੋਂ ਬੇਮੁਖ ਹੋ ਕੇ ਆਪਣੇ ਅਸੀਂ ਸਮਾਜ ਦੇ ਅੰਦਰ ਵਿਚਰਨ ਕਰਦੇ ਐ, ਬਾਹਰੀ ਕਿਰਿਆ ਦੇ ਨਾਲ ਜੁੜਦੇ ਐ। ਦੇਖੋ ਹੁਣ ਮਹਾਰਾਜ ਜੀ ਕਿੰਨਾ ਸੋਹਣਾ ਕਹਿ ਰਹੇ ਆ, ਕਹਿੰਦੇ ਨੌ ਦਰ ਮੂੰਦ ਨਿਰੰਤਰ ਖੇਲੇ ਗਗਨ ਮੰਡਲ ਮੈਂ ਡੇਰਾ, ਜੇ ਰਹਿਣੀ ਸੇ ਸਾਹਿਬ ਭੇਟੇ ਜੇ ਮਨ ਸਾਬਤ ਤੇਰਾ। ਪੂਰਾ ਸੰਤ ਮਤ ਇਸੇ ਸ਼ਬਦ ਦੇ ਵਿੱਚ ਹੈ। ਸਾਡੇ ਕੋਲ ਤਾਂ ਪਾਵਨ ਬਾਣੀ ਦਾ ਬਹੁਤ ਬੜਾ ਖਜ਼ਾਨਾ ਹੈ। ਹਾਂ, ਇਸੇ ਸ਼ਬਦ ਦੇ ਅੰਦਰ ਸੰਤ ਮਤ ਦਾ ਪੂਰਾ ਭੇਦ ਛੁਪਿਆ ਹੋਇਆ ਹੈ ਕਿ ਸਾਡੇ ਸਰੀਰ ਦੇ ਇਸ ਤਰ੍ਹਾਂ ਨੌ ਦਰਵਾਜ਼ੇ ਜਿਹੜੇ ਉਹ ਖੁੱਲ੍ਹੇ ਹੈ, ਦਸਵਾਂ ਦੁਆਰਾ ਜਿਹੜਾ ਗੁਪਤ ਹੈ। ਇਸ ਕਰਕੇ ਉਹ ਸਾਡਾ ਸੰਤ ਮਤ ਕਹਿੰਦਾ ਕਿ ਐਸੇ ਮਾਰਗ ਦੇ ਜੋ ਭੇਦੀ ਮਹਾਂਪੁਰਸ਼ ਹੈ ਉਹਨਾਂ ਦੇ ਕੋਲ ਇਸ ਤਰ੍ਹਾਂ ਅਸੀਂ ਆਪਣੇ ਜੀਵਨ ਨੂੰ ਸਫਲ ਕਰਨ ਦੇ ਵਾਸਤੇ ਮਾਰਗ ਪੁੱਛ ਕੇ ਸਾਧਕ ਜਦੋਂ ਨੌ ਦਰਵਾਜ਼ਿਆਂ ਨੂੰ ਬੰਦ ਕਰਦਾ ਹੈ, ਦਸਵਾਂ ਗੁਪਤ ਦੁਆਰ ਜਿਹੜਾ ਉਹਨੂੰ ਖੋਲ੍ਹਦਾ ਹੈ। ਜਿੰਨੇ ਸੇਵਾਦਾਰ ਹੁਣ ਵਿੱਚ ਬੈਠੇ ਆ, ਜਿਹੜੇ ਅੰਮ੍ਰਿਤ ਵੇਲੇ ਬ੍ਰਹਮ ਵੇਦੀ ਦਾ ਪਾਠ ਕਰਨ ਵਾਲੇ ਹੈ, ਉਹਨਾਂ ਨੂੰ ਪਤਾ ਹੈ ਕਿ ਸਰੀਰ ਦੇ ਅੰਦਰ ਇਸ ਤਰ੍ਹਾਂ ਦਸ ਜਿਹੜੇ ਹਾਂ ਖੱਟ ਚੱਕਰ ਜਿਹੜੇ ਕੰਠ ਤੱਕ ਹੈ, ਫਿਰ ਤਿਰਕੁਟੀ ਹੈ, ਫਿਰ ਭਵਰ ਗੁਫਾ ਹੈ, ਫਿਰ ਦਸਵਾਂ ਦੁਆਰ ਹੈ। ਇਹਦੀ ਵੀ ਬੜੀ ਲੋੜ ਹੈ, ਕਿਉਂਕਿ ਅੱਜ ਸਮਾਜ 'ਚ ਰੌਲਾ ਰੱਪਾ ਜ਼ਿਆਦਾ ਹੈ। ਉਹ ਤਾਂ ਹੀ ਹੈ ਕਿ ਅਸੀਂ ਬਾਹਰ ਮੁੱਖਤਾ ਦੇ ਨਾਲ ਜੁੜਦੇ ਹਾਂ, ਅਸੀਂ ਸਰੀਰਾਂ ਦੇ ਨਾਲ ਤਾਂ ਜੁੜਦੇ, ਅਸੀਂ ਪਾਵਨ ਬਾਣੀ ਦੇ ਨਾਲ ਨਹੀਂ ਜੁੜਦੇ, ਅਸੀਂ ਗੁਰੂ ਮੰਤਰ ਸ਼ਬਦ ਦੇ ਨਾਲ ਜੇ ਜੁੜੇ ਵੇ। ਤਾਂ ਜੀ ਆਰਤੀ ਦੇ ਸ਼ਬਦ ਦੇ ਅੰਦਰ ਕਹਿ ਰਹੇ ਤੇ ਕਿ ਇੰਨਾ ਹੀ ਧਰਮ ਗ੍ਰੰਥਾਂ ਦਾ ਸਾਰ ਰਹੱਸਵਾਦ ਹੈ ਕਿ ਇੱਕ ਇੱਕ ਸਵਾਸ ਸਾਡਾ ਇਸ ਤਰ੍ਹਾਂ ਮਹਾਰਾਜ ਦੀ ਯਾਦ ਦੇ ਵਿੱਚ ਜਾਵੇ। ਹਾਂ, ਉਹਦੇ ਨਾਲ ਅਸੀਂ ਇਸ ਸਮਾਜ ਦੇ ਸਾਰੇ ਫਰਜ਼ ਵੀ ਅਦਾ ਕਰੀਏ, ਕਿਉਂਕਿ ਜੇ ਐਸੀ ਮਨੋਵਿਰਤੀ ਬਣ ਜਾਵੇ। ਹਾਂ, ਕਈ ਵਾਰ ਅਸੀਂ ਸ਼ਬਦਾਂ ਦੇ ਅੰਦਰ ਸੁਣਦੇ ਐ, ਸ਼ਬਦਾਂ ਦੇ ਅੰਦਰ ਇਹ ਸੁਣਦੇ ਰਹਿੰਦੇ ਐ। ਮਹਾਰਾਜ ਦਾ ਵੈਸੇ ਪਾਵਨ ਬਾਣੀ ਦਾ ਸ਼ਬਦ ਵੀ ਹੈ, ਉਹ ਸਤਿਗੁਰ ਜੀ ਸ਼ਬਦ ਦੇ ਅੰਦਰ ਕਹਿ ਰਹੇ ਆ, ਕਹਿੰਦੇ ਮਾਲਾ ਫੇਰਤ ਜੁਗ ਗਿਆ ਫਿਰਿਆ ਨਾ ਮਨ ਕਾ ਫੇਰ। ਪਰ ਜੇ ਹੁਣ ਸ਼ਬਦ ਨੂੰ ਅਸੀਂ ਸੁਲਝੇ ਹੋਏ ਆਦਰਯੋਗ ਗੁਰੂਆਂ ਦੇ ਅਨੁਸਾਰ ਦੇਖੀਏ ਤਾਂ ਮਾਲਾ ਦਾ ਵੀ ਕੋਈ ਡਰ ਨਹੀਂ ਹੈ, ਕਿਉਂਕਿ ਜੇ ਮਾਲਾ ਹੀ ਨਹੀਂ ਘੁਮਾ ਸਕੇ ਤਾਂ ਮਨ ਦਾ ਫੇਰ ਤਾਂ ਫਿਰ ਕਿੱਥੇ ਘੁੰਮਣਾ, ਮਨ ਦੀ ਤਾਂ ਗੱਲ ਬੜੀ ਦੂਰ ਰਹੀ।
ਇਸ ਕਰਕੇ ਉਹ ਪਵਿੱਤਰ ਗੁਰਬਾਣੀ ਦਾ ਸ਼ਬਦ ਦਾ ਰਹੱਸਵਾਦ ਹੈ ਕਿ ਅਸੀਂ ਜੀਵਨ ਦੇ ਵਿੱਚ ਇਸ ਤਰ੍ਹਾਂ ਪਾਵਨ ਬਾਣੀ ਦੇ ਨਾਲ ਜੁੜੇ ਹੋਏ ਹੈ, ਕਿਉਂਕਿ ਇੰਨੇ ਥੋੜ੍ਹੇ ਸ਼ਬਦਾਂ ਦੇ ਅੰਦਰ ਹੀ ਤੁਸੀਂ ਸੁਣ ਰਹੇ ਤੇ ਕਿ ਤੇਜ ਕੀ ਆਰਤੀ ਤੇਜ ਕੇ ਆਗੇ, ਤੇਜ ਕਾ ਭੋਗ ਤੇਜ ਕੋ ਲਾਗੇ, ਤੇਜ ਪਖਾਵਜ ਤੇਜ ਬਜਾਵੇ, ਤੇਜ ਹੀ ਨਾਚੈ ਤੇਜ ਹੀ ਗਾਵੈ। ਤਾਂ ਇਸ ਕਰਕੇ ਸਾਡੇ ਇਸ਼ਟ ਗੁਰੂਦੇਵ ਜੋ ਬੰਦੀ ਛੋੜ ਜੀ ਮਹਾਰਾਜ ਹੈ, ਜਦ ਉਸ ਦਾ ਅਸੀਂ ਬੰਦੀ ਛੋੜ ਜੀ ਦਾ ਵਾਸਤਵਿਕ ਰੂਪ ਦੇਖਦੇ ਹਾਂ ਤਾਂ ਇਸੇ ਤਰ੍ਹਾਂ ਉਹ ਪ੍ਰਕਾਸ਼ ਤੇਜੋਮਈ ਸਰੂਪ ਹੈ, ਤੇਜ ਪੁੰਜ ਦਾ ਰੂਪ ਹੈ, ਜਿਸ ਤਰ੍ਹਾਂ ਮਹਾਰਾਜ ਦੀ ਜੋਤ ਜਗ ਰਹੀ ਹੈ। ਹਾਂ, ਕਦੇ ਵੀ ਅਸੀਂ ਨਗਰਾਂ ਦੇ ਅੰਦਰ ਜਿਸ ਤਰ੍ਹਾਂ ਪਾਵਨ ਬਾਣੀ ਦਾ ਜਾਪ ਹੁੰਦਾ ਹੈ, ਕਹਿੰਦੇ ਅੱਜ ਪਾਵਨ ਗੁਰਬਾਣੀ ਦਾ ਪਾਠ ਜਿਹੜਾ ਉਹ ਪ੍ਰਕਾਸ਼ ਹੋ ਰਿਹਾ ਹੈ, ਕਿਉਂਕਿ ਮਹਾਰਾਜ ਬੜਾ ਇਸ ਤਰ੍ਹਾਂ ਉਹ ਜੋਤੀ ਸਰੂਪ ਹੈ। ਇਸ।